ਪੰਜਾਬ ਦੀ ਸਿਆਸਤ, ਸਿੱਖ ਸਿਆਸਤ, ਧਾਰਮਿਕ ਸੰਸਥਾਵਾਂ ਤੇ ਹਰਿਆਣਾ ਜੋ ਗੁਰਦੁਆਰਾ ਕਮੇਟੀ ਦੀਆਂ ਚੋਣਾਂ, ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਜੋ ਹੋਇਆ ਉਹ ਸਭ ਨੇ ਦੇਖਿਆ। ਮੈਜੋਰਟੀ ਉਮੀਦਵਾਰ, ਬਾਈ ਉਮੀਦਵਾਰ ਉੱਥੇ ਆਜ਼ਾਦ ਆਏ ਆ, ਉਹ ਜ਼ਿਆਦਾਤਰ ਜਿਹੜੇ ਕਿ ਸੇਵਾ ਕਰਨ ਵਾਲੇ ਔਰ ਪੂਰੇ ਸੰਗਤ ਨੂੰ ਤੇ ਗੁਰੂ ਨੂੰ ਸਮਰਪਿਤ ਉਹੇ ਜਿਹੇ ਅੱਗੇ ਆਏ ਆ। ਦੇਖੋ ਤਾਂ ਕਿਉਂਕਿ ਉੱਥੇ ਪੋਲੀਟੀਕਲ ਪਾਰਟੀਆਂ ਇਲੈਕਸ਼ਨ ਨਹੀਂ ਲੜੀਆਂ, ਪੋਲੀਟੀਕਲ ਪਾਰਟੀਆਂ ਬੈਨਡ ਸੀ, ਨਹੀਂ ਸੀ ਇਲੈਕਸ਼ਨ ਲੜ ਸਕਦੀਆਂ। ਮੈਂ ਪਿਛਲੇ ਕਈ ਦੇਰਾਂ ਤੋਂ ਕਿ ਇਹੀ ਗੱਲ ਕਹਿ ਰਿਹਾ ਕਿ ਪੋਲੀਟੀਕਲ ਪਾਰਟੀ ਧਾਰਮਿਕ ਜੋ ਸੰਸਥਾ ਏ ਉਹਦੇ ਇਲੈਕਸ਼ਨ ਨਹੀਂ ਲੜਨੇ ਚਾਹੀਦੇ। ਜਦੋਂ ਮੈਂ ਅਕਾਲ ਤਖਤ ਸਾਹਿਬ ਵੀ ਗਿਆ ਸੀ, ਜਦੋਂ ਜਥੇਦਾਰ ਸਾਹਿਬ ਨੇ ਮੈਨੂੰ ਬੁਲਾਇਆ ਸੀ ਆਪਣੀ ਸਲਾਹ ਦੇਣ ਬਾਰੇ, ਉਦੋਂ ਮੈਂ ਇਹੀ ਗੱਲ ਕਹੀ ਸੀ ਕਿ ਇਹ ਜੋ ਹੋ ਰਿਹਾ ਕਿ ਜਥੇਦਾਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਉੱਥੇ ਬੁਲਾਇਆ, ਉਹਨੂੰ ਡੇਰਾ ਜੋ ਉਹਨੂੰ ਮਾਫੀ ਦਿੱਤੀ, ਉਹ ਸਾਰਾ ਕੁਝ ਪੋਲਿਟਿਕਸ ਕਰਕੇ ਹੋ ਰਿਹਾ, ਵੋਟਾਂ ਲੈਣ ਵਾਸਤੇ ਹੋ ਰਿਹਾ, ਕਿਉਂਕਿ ਜੋ ਸਾਡੀ ਧਾਰਮਿਕ ਸੰਸਥਾ ਪੋਲੀਟੀਕਲ ਪਾਰਟੀ ਦੇ ਅੰਡਰ ਆ। ਤੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਧਾਰਮਿਕ ਸੰਸਥਾ ਨੂੰ ਪੋਲਿਟਿਕਸ ਚੋਂ ਬਾਹਰ ਕੱਢਿਆ ਜਾਵੇ। ਬੜੀ ਦੇਰ ਤੋਂ ਮੈਂ ਇਹ ਪਹਿਲਾਂ ਵੀ ਡਿਮਾਂਡ ਕੀਤੀ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਹਰਿਆਣੇ 'ਚ ਉਹਨਾਂ ਨੇ ਕਰਤਾ ਤੇ ਹੁਣ ਸਾਡੇ ਕੋਲੇ ਹਰਿਆਣੇ ਦਾ ਮਾਡਲ ਸਾਡੇ ਸਾਹਮਣੇ ਆ, ਜੋ ਇੱਕ ਸਕਸੈਸ ਮਾਡਲ ਆ। ਹੁਣ ਮੈਂ ਜੋ ਜਥੇਦਾਰ ਸਾਹਿਬ ਨੂੰ ਉਦੋਂ ਵੀ ਕਹਿ ਕੇ ਆਇਆ ਸੀ ਕਿ ਪੋਲੀਟੀਕਲ ਪਾਰਟੀਆਂ ਨੇ ਹਰ ਤਰ੍ਹਾਂ ਦੇ ਦੇ ਕੰਮ ਕਰਨੇ ਆ, ਪੋਲਿਟਿਕਸ ਵੋਟਾਂ ਉਹਨਾਂ ਨੂੰ ਸਭ ਦੀਆਂ ਚਾਹੀਦੀਆਂ, ਇਕੱਲੇ ਸਿੱਖਾਂ ਦੀਆਂ ਨਹੀਂ ਚਾਹੀਦੀਆਂ, ਪਰ ਧਾਰਮਿਕ ਸੰਸਥਾਵਾਂ ਸਾਡੀਆਂ ਸਿਰਫ ਸਿੱਖਾਂ ਵਾਸਤੇ ਆ ਤੇ ਇਹਦੇ ਵਿੱਚ ਪੋਲੀਟੀਕਲ ਪਾਰਟੀ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਬੜੀ ਦੇਰ ਤੋਂ ਇਹ ਜੋ ਹੋ ਰਿਹਾ ਪੋਲਿਟਿਕਸ ਵਾਸਤੇ ਐਸਜੀਪੀਸੀ ਨੂੰ ਜਿਵੇਂ ਵਰਤਿਆ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ। ਤੇ ਹੁਣ ਮੈਂ ਫਿਰ ਇਹ ਬੇਨਤੀ ਕਰਦਾ, ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀ ਆ ਮੀਟਿੰਗ ਜਥੇਦਾਰ ਸਾਹਿਬ ਨੇ ਹੁਣ ਬੁਲਾਈ ਆ ਦੋ ਦਿਨ ਬਾਅਦ, ਉਹਦੇ ਵਿੱਚ ਜਥੇਦਾਰ ਸਾਹਿਬ ਉਸੇ ਚੀਜ਼ ਨੂੰ ਫੇਰ ਕੰਸੀਡਰ ਕਰਨ ਜਿਹੜੀ ਮੈਂ ਬੇਨਤੀ ਜਥੇਦਾਰ ਸਾਹਿਬ ਨੂੰ ਕਰਕੇ ਆਇਆ ਸੀ। ਉਸ ਤੋਂ ਮਗਰੋਂ ਮੈਂ ਇੱਕ ਚਿੱਠੀ ਵੀ ਲਿਖੀ ਸੀ, ਉਹਦੇ ਵਿੱਚ ਵੀ ਇਹ ਕਿਹਾ ਸੀ ਕਿ ਧਾਰਮਿਕ ਸੰਸਥਾਵਾਂ ਦੇ ਇਲੈਕਸ਼ਨ ਪੋਲੀਟੀਕਲ ਪਾਰਟੀ ਨੂੰ ਨਹੀਂ ਲੜਨੇ ਚਾਹੀਦੇ, ਤਾਂ ਕਿ ਪੋਲਿਟਿਕਸ ਧਾਰਮਿਕ ਸੰਸਥਾਵਾਂ ਦੇ ਉੱਤੇ ਹਾਵੀ ਨਾ ਹੋਵੇ। ਤੋ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਇਸ ਟਾਈਮ ਜੋ ਅਸੀਂ ਮੀਰੀ ਪੀਰੀ ਦਾ ਸਿਧਾਂਤ ਕਹਿੰਦੇ ਆ, ਇਸ ਟਾਈਮ ਮੌਕਾ ਇਹ ਆ ਗਿਆ। ਅੱਜ ਅੱਜ ਮੀਰੀ ਪੀਰੀ ਦੇ ਸਿਧਾਂਤ ਦੀ ਦੁਰਵਰਤੋਂ ਕਰਕੇ ਜੋ ਮੀਰੀ ਆ ਉਹ ਪੀਰੀ ਦੇ ਕਾਬਜ ਹੋਈ ਬੈਠੀ ਆ। ਤੋ ਇਸ ਕਰਕੇ ਅੱਜ ਜ਼ਰੂਰਤ ਆ ਸਾਨੂੰ ਕਿ ਧਾਰਮਿਕ ਸੰਸਥਾਵਾਂ ਨੂੰ ਪੋਲੀਟੀਕਲ ਪਾਰਟੀਆਂ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦੀ। ਮੈਂ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ ਇਸ ਦੇ ਉੱਤੇ ਫਿਰ ਵਿਚਾਰ ਕਰਨ ਔਰ ਜਥੇਦਾਰ ਸਾਹਿਬ ਜੋ ਇਹ ਹੁਕਮ ਦੇ ਸਕਦੇ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਤੇ ਮੈਂ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ, ਸਾਰੀ ਸੰਗਤ ਨੂੰ ਵੀ ਮੈਂ ਇਸ ਗੱਲ ਦੀ ਬੇਨਤੀ ਕਰਦਾ ਕਿ ਸੰਗਤ ਵੀ ਸਾਰੀ ਇਸ ਦੇ ਉੱਤੇ ਵਿਚਾਰ ਕਰੇ ਔਰ ਇਹ ਗੱਲ ਆਪਾਂ ਕਰੀਏ, ਆਪਾਂ ਆਪਣੀ ਧਾਰਮਿਕ ਸੰਸਥਾਵਾਂ ਨੂੰ, ਧਾਰਮਿਕ ਅਦਾਰਿਆਂ ਨੂੰ ਆਪਾਂ ਪੋਲੀਟੀਕਲ ਪਾਰਟੀਆਂ ਤੋਂ ਆਜ਼ਾਦ ਕਰਾਈਏ, ਪੋਲੀਟੀਕਲ ਪਾਰਟੀਆਂ ਚੋਂ ਬਾਹਰ ਕੱਢੀਏ, ਇਸ ਦੇ ਉੱਤੇ ਪਲਾਨ ਕਰੀਏ ਔਰ ਇਸ ਪਾਸੇ ਨੂੰ ਸਾਨੂੰ ਕਰਨਾ ਚਾਹੀਦਾ।